ਗਿਆਰਾਂ ਸਾਲ ਬੇਮਿਸਾਲ ਜੋ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਦੇਸ਼ ਦੇ ਵਿੱਚ ਚੱਲ ਰਹੀ ਆ, ਉਹਨੂੰ ਗਿਆਰਾਂ ਸਾਲ ਹੋ ਚੁੱਕੇ ਆ। ਭਾਰਤੀ ਜਨਤਾ ਪਾਰਟੀ ਜ਼ਿਲ੍ਹੇ ਤੋਂ ਲੈ ਕੇ, ਮੰਡਲ ਤੋਂ ਲੈ ਕੇ ਬੂਥ ਤੱਕ ਅਸੀਂ ਹਰ ਵਰਕਰ ਤੱਕ ਪਹੁੰਚ ਰਹੇ ਹਾਂ ਕਿ ਗਿਆਰਾਂ ਸਾਲਾਂ ਦੇ ਵਿੱਚ ਪ੍ਰਧਾਨ ਮੰਤਰੀ ਜੀ ਨੇ ਜੋ ਯੋਜਨਾਵਾਂ ਗਰੀਬ ਕਲਿਆਣ ਵਾਸਤੇ ਬਣਾਈਆਂ, ਉਹ ਲੋਕਾਂ ਤੱਕ ਪਹੁੰਚ ਰਹੀਆਂ। ਦੇਸ਼ ਦੀ ਜਿਹੜੀ ਜੀਡੀਪੀ ਆ, ਉਹ ਤੀਸਰੇ ਸਥਾਨ ਤੇ ਪਹੁੰਚ ਗਈ ਆ। ਜੇ ਸਾਡੇ ਦੇਸ਼ ਦੇ ਉੱਤੇ ਕੋਈ ਬਾਹਰੀ ਦੇਸ਼ ਜਿੱਦਾਂ ਪਹਿਲਾਂ ਹਮਲਾ ਕਰਕੇ ਚਲ ਜਾਂਦੇ, ਹਮਲਾ ਕਰਦਾ, ਤੇ ਉਹ ਆਪਰੇਸ਼ਨ ਸਿੰਦੂਰ ਦੇ ਵਿੱਚ ਅਸੀਂ ਉਹਦਾ ਜਵਾਬ ਬਿਲਕੁਲ ਸਟੀਕ ਤਰੀਕੇ ਨਾਲ ਦੇ ਚੁੱਕੇ ਹਾਂ। ਕਈ ਜਣੇ ਸ- ਦੇ ਮਨ ਦੇ ਵਿੱਚ ਸਵਾਲ ਵੀ ਆਉਂਦੇ ਆ, ਆਪਾਂ ਪੱਤਰਕਾਰ ਭਾਈਚਾਰਾ ਸਾਰਾ ਗੁਰਦਾਸਪੁਰ ਰਹਿੰਦੇ ਆ, ਪਠਾਨਕੋਟ ਵੀ ਆਪਣੇ ਗਵਾਂਢ ਆ। ਪਾਕਿਸਤਾਨ ਦੇ ਚੈਨਲਾਂ ਦੇ ਉੱਤੇ ਉਹ ਜਿਹੜੀ ਦੁਹਾਈ ਪਾ ਰਹੇ ਸੀ, ਅਸੀਂ ਤਿਬੜੀ ਕੈਂਟ ਜਿਹੜਾ ਸਾਰਾ ਉਡਾ ਦਿੱਤਾ, ਪਠਾਨਕੋਟ ਉਡਾ ਦਿੱਤਾ। ਆਪਾਂ ਸਾਰੇ ਇੱਥੇ ਰਹਿੰਦੇ ਹਾਂ, ਆਪਾਂ ਨੂੰ ਪਤਾ ਵੀ ਇੱਕ ਖਰੋਚ ਤੱਕ ਵੀ ਜੇ ਸਾਡੇ ਤਿਬੜੀ ਕੈਂਟ ਨੂੰ ਜਾਂ ਪਠਾਨਕੋਟ ਏਅਰ ਬੇਸ ਨੂੰ ਨਹੀਂ ਆਈ। ਤੇ ਸਾ ਜਿੰਨੇ ਉਹਨਾਂ ਦੇ ਡਰੋਨ ਜਾਂ ਜੋ ਵੀ ਆਇਆ ਸੀ, ਸਾਡਾ ਜਿਹੜਾ air system, air defence system ਸੀ, ਉਹਨੇ ਐਡੇ ਵਧੀਆ ਤਰੀਕੇ ਨਾਲ ਕੰਮ ਕੀਤਾ ਵੀ ਅਸੀਂ ਗੁਰਦਾਸਪੁਰ ਬਿਲਕੁਲ ਬਾਰਡਰ ਤੇ ਆ, ਮੇਰਾ ਪਿੰਡ ਤੇ ਬਿਲਕੁਲ ਬਾਰਡਰ ਤੇ, ਸਿਰਫ ਤਿੰਨ ਕਿਲੋਮੀਟਰ ਬਾਰਡਰ ਤੋਂ। ਅਸੀਂ ਉਹਨਾਂ ਦਿਨਾਂ ਦੇ ਵਿੱਚ ਵੀ ਬਿਲਕੁਲ ਆਰਾਮ ਦੀ ਨੀਂਦ ਸੁੱਤੇ। ਕਿਉਂ? ਸਾਡੇ ਜਿਹੜਾ ਦੇਸ਼ ਦਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸੀ, ਉਹ ਇੱਕ ਸਟਰੋਂਗ ਪ੍ਰਧਾਨ ਮੰਤਰੀ ਸੀ ਜਿਹੜਾ ਇੱਕ ਇੰਚ ਜਗ੍ਹਾ ਵੀ ਦੇਸ਼ ਦੀ ਨਹੀਂ ਛੱਡਣਾ ਚਾਹੁੰਦਾ। ਇਹਦੇ ਸਬੰਧ ਦੇ ਵਿੱਚ ਜਿਹੜੀਆਂ ਅਸੀਂ ਯੋਜਨਾਵਾਂ ਬਣਾਈਆਂ ਸੀਗੀਆਂ, ਜਿਹੜੀਆਂ ਆਵਾਸ ਯੋਜਨਾ ਸੀ, ਚਾਹੇ ਕਿਸਾਨ ਸਨਮਾਨ ਨਿਧੀ ਆ, ਤੁਸੀਂ ਦੇਖੋ ਇੱਕੀ ਲੱਖ ਕਿਸਾਨ ਜਿਹੜਾ ਪੰਜਾਬ ਦਾ, ਉਹ ਐਲੀਜੀਬਲ ਆ ਛੇ ਹਜ਼ਾਰ ਰੁਪਈਆ ਸਾਲ ਦੇ ਲੈਂਦਾ, ਸਿਰਫ ਅੱਠ ਲੱਖ ਕਿਸਾਨ ਨੂੰ ਮਿਲ ਰਿਹਾ। ਕਾਰਨ ਕਿ ਪਹਿਲਾਂ ਪੰਜ ਸਾਲ ਕਾਂਗਰਸ ਦੀ ਸਰਕਾਰ ਰਹੀ, ਉਸ ਤੋਂ ਬਾਅਦ ਆਮ ਆਦਮੀ ਪਾਰਟੀ ਦੀ ਆ ਗਈ। ਉਹਨਾਂ ਸਾਰੀਆਂ ਜਿਹੜੀਆਂ ਪਰੇਸ਼ਾਨੀਆਂ ਆ ਰਹੀਆਂ ਸੀ ਪੰਜਾਬ ਸਰਕਾਰ ਵੱਲੋਂ, ਉਹਨਾਂ ਨੂੰ ਦੂਰ ਕਰਨ ਵਾਸਤੇ ਭਾਰਤੀ ਜਨਤਾ ਪਾਰਟੀ ਤੁਹਾਡੇ ਦੁਆਰ ਦੇ ਉੱਪਰ ਇੱਕ ਸਕੀਮ ਸ਼ੁਰੂ ਕੀਤੀ ਆ, ਜੋ ਦੀਨਾਨਗਰ ਦੇ ਵਿੱਚ ਸ਼ੁਰੂ ਹੋ ਚੁੱਕੀ ਆ। ਇੱਕ ਵਿਧਾਨ ਸਭਾ ਦੇ ਵਿੱਚ ਅਸੀਂ ਸੱਤਰ ਦਿਨ ਰਵਾਂਗੇ। ਉਹ ਸਾਡੀਆਂ ਆਪਣੀਆਂ IT ਦੀਆਂ ਟੀਮ, ਜਿਨ੍ਹਾਂ ਦੇ ਕੋਲ ਲੈਪਟਾਪ, ਪ੍ਰਿੰਟਰ ਸਾਰਾ ਕੁਝ ਹੋਊਗਾ। ਜਿਨ੍ਹਾਂ ਲੋਕਾਂ ਦੀ ਉਮਰ ਸੱਤਰ ਸਾਲ ਤੋਂ ਉੱਪਰ ਹੋ ਚੁੱਕੀ ਆ, ਉਹਨਾਂ ਨੂੰ ਮੌਕੇ ਦੇ ਉੱਪਰ ਹੀ ਆਯੁਸ਼ਮਾਨ ਕਾਰਡ ਪੰਜ ਲੱਖ ਵਾਲਾ ਬਣਾ ਕੇ ਦਿੱਤਾ ਜਾਊਗਾ ਉਸ ਕੈਂਪ ਦੇ ਵਿੱਚ। ਜਿਹੜੇ ਕਿਸਾਨ ਭਰਾ ਸਾਡੇ ਐਲੀਜੀਬਲ ਆ ਛੇ ਹਜ਼ਾਰ ਰੁਪਈਆ ਲੈਣ ਵਾਸਤੇ, ਉਹਨਾਂ ਦੀ ਉਸੇ ਟਾਈਮ ਤੇ ਰਜਿਸਟ੍ਰੇਸ਼ਨ ਕੀਤੀ ਜਾਊਗੀ। ਆਵਾਸ ਯੋਜਨਾ ਦੇ ਵਿੱਚ ਜਿਨ੍ਹਾਂ ਦੀ ਰਜਿਸਟ੍ਰੇਸ਼ਨ ਨਹੀਂ ਹੋ ਰਹੀ ਜਾਂ ਉਸ ਤੋਂ ਖੁੰਝ ਗਏ ਆ, ਉਹ ਆਪਣੇ ਉੱਥੇ ਸੀਐਸਸੀ ਸੈਂਟਰ ਨਹੀਂ ਜਾ ਸਕਦੇ, ਉਹਨਾਂ ਨੂੰ ਵੀ ਉੱਥੇ ਉਸੇ ਬੂਥ ਦੇ ਉੱਤੇ ਬੁਲਾ ਕੇ ਉਹਨਾਂ ਦੀ ਰਜਿਸਟ੍ਰੇਸ਼ਨ ਕੀਤੀ ਜਾਊਗੀ, ਤਾਂ ਜੋ ਜਿਹੜੀਆਂ ਸੈਂਟਰ ਦੀਆਂ ਸਕੀਮਾਂ ਸੀਗੀਆਂ, ਜੋ ਸੈਂਟਰ ਨੇ, ਕਿਉਂ ਜਦੋਂ ਰਾਜੀਵ ਗਾਂਧੀ ਜੀ ਪ੍ਰਧਾਨ ਮੰਤਰੀ ਸੀ, ਉਹ ਕਹਿੰਦੇ ਸੀ ਸੈਂਟਰ ਸੌ ਰੁਪਈਆ ਭੇਜਦਾ ਵਾ ਤੇ ਥੱਲੇ ਤੱਕ ਸੋਲਾਂ ਰੁਪਏ ਪਹੁੰਚਦੇ ਆ।
ਮਤਲਬ ਚੁਰਾਸੀ ਰੁਪਏ ਦੀ ਕਰਪਸ਼ਨ ਹੋ ਜਾਂਦੀ ਆ। ਮੋਦੀ ਜੀ ਦੀ ਸਕੀਮ ਇਹ ਹੈ ਵੀ ਜੇ ਮੈਂ ਸੌ ਰੁਪਈਆ ਭੇਜਾਂਗਾ ਤਾਂ ਸੌ ਰੁਪਈਆ ਹੀ ਉਸ ਵਿਅਕਤੀ ਤੱਕ ਪਹੁੰਚਣਾ ਚਾਹੀਦਾ ਜਿਹੜਾ ਉਹਦਾ ਹੱਕਦਾਰ ਆ। ਇਸੇ ਸਬੰਧ ਦੇ ਵਿੱਚ ਹੀ ਦੀਨਾਨਗਰ ਦੇ ਵਿੱਚ ਇਹ ਸ਼ੁਰੂ ਹੋ ਚੁੱਕਾ। ਅਸੀਂ ਪਹਿਲਾਂ ਸੱਠ ਵਿਧਾਨ ਸਭਾ ਕਵਰ ਕਰਾਂਗੇ, ਉਸ ਤੋਂ ਬਾਅਦ ਗੁਰਦਾਸਪੁਰ ਵੀ। ਅਸੀਂ ਜਿੰਨੀਆਂ ਵੀ ਸਕੀਮਾਂ ਸੈਂਟਰ ਗਵਰਨਮੈਂਟ ਦੀਆਂ ਆ ਰਹੀਆਂ, ਉਹ ਜਿਸ ਵਿਅਕਤੀ ਵਾਸਤੇ ਆ ਰਹੀਆਂ, ਉਸ ਵਿਅਕਤੀ ਤੱਕ ਪਹੁੰਚਾਵਾਂਗੇ। ਗਿਆਰਾਂ ਸਾਲ ਬੇਮਿਸਾਲ ਆ। ਅਸੀਂ ਚਾਹੁੰਦੇ ਹਾਂ ਵੀ ਜਿੰਨੋਂ ਇਹ ਸਰਕਾਰ ਦੇ ਅਸੀਂ ਪੰਦਰਾਂ ਸਾਲ ਬੇਮਿਸਾਲ ਮਨਾਈਏ ਤੇ ਜਿੰਨੀਆਂ ਵੀ ਸੈਂਟਰ ਦੀਆਂ ਸਕੀਮਾਂ, ਉਹ ਯੋਜਨਾਵਾਂ ਬਣਾਈਆਂ ਗਈਆਂ ਸੀ, ਉਹ ਲੋਕਾਂ ਤੱਕ ਉਹਦਾ ਅਸੀਂ ਉਦੋਂ ਲੋ- ਧੰਨਵਾਦ ਕਰਨ ਉਹ ਲੋਕ ਮੋਦੀ ਜੀ ਦਾ ਵੀ ਉਹ ਜਿਹੜੀਆਂ ਸਾਰੀਆਂ ਸਕੀਮਾਂ ਵਾ ਸਾਡੇ ਤੱਕ ਪਹੁੰਚ ਗਈਆਂ।
ਪੱਚੀ ਜੂਨ ਹਿੰਦੁਸਤਾਨ ਦੀ ਰਾਜਨੀਤੀ ਦਾ, ਭਾਰਤ ਦੀ ਸੰਵਿਧਾਨ ਦਾ, ਲੋਕਤੰਤਰ ਦਾ ਅੱਜ ਕਾਲਾ ਦਿਨ ਹੈ। ਪੱਚੀ ਜੂਨ ਨੂੰ ਕਾਲੇ ਦੇ ਦਿਨ ਕਾਲੇ ਦਿਨ ਦੇ ਰੂਪ ਦੇ ਵਿੱਚ ਪੂਰੇ ਹਿੰਦੁਸਤਾਨ 'ਚ ਮਨਾਇਆ ਜਾਂਦਾ ਹੈ। ਅੱਜ ਦੇ ਦਿਨ ਇੰਦਰਾ ਗਾਂਧੀ ਨੇ ਲੋਕਤੰਤਰ ਦੀ ਹੱਤਿਆ ਕੀਤੀ ਸੀ। ਪੂਰੇ ਦੇਸ਼ ਦੇ ਵਿੱਚ ਐਮਰਜੈਂਸੀ ਲਗਾ ਕੇ ਇੱਕ ਤਾਨਾਸ਼ਾਹੀ ਦਾ ਰਾਜ ਸਥਾਪਿਤ ਕੀਤਾ ਸੀ ਔਰ ਜਿੰਨੇ ਵੀ ਆਪੋਜੀਸ਼ਨ ਦੇ ਲੀਡਰ ਸੀ, ਵੱਡੇ ਵੱਡੇ ਲੀਡਰ, ਉਹਨਾਂ ਨੂੰ ਰਾਤੋਂ ਰਾਤ ਅੱਜ ਦੀ ਰਾਤ ਪਕੜ ਕੇ ਜੇਲ੍ਹਾਂ ਵਿੱਚ ਨਜ਼ਰ ਬੰਦ ਕਰ ਦਿੱਤਾ ਗਿਆ ਔਰ ਆਪਣੀ ਗੱਦੀ ਨੂੰ ਬਚਾਉਣ ਦਾ ਇੱਕ ਬੜਾ ਵੱਡਾ ਸ਼ੜਯੰਤਰ ਸੀ। ਅੱਜ ਜਿਹੜੀ ਕਾਂਗਰਸ ਲੋਕਤੰਤਰ ਦੀ ਦੁਹਾਈ ਦੇ ਰਹੀ ਹੈ, ਸੰਵਿਧਾਨ ਦੀ ਰੱਖਿਆ ਦੀ ਦੁਹਾਈ ਦੇ ਰਹੀ ਹੈ, ਕਾਂਗਰਸ ਨੂੰ ਇਹ ਪੁੱਛਿਆ ਜਾਣਾ ਚਾਹੀਦਾ ਹੈ। ਕਾਂਗਰਸ ਇਹ ਦੱਸੇ ਕਿ ਤੁਸੀਂ ਲੋਕਤੰਤਰ ਦੇ ਹਤਿਆਰੇ, ਸੰਵਿਧਾਨ ਦੇ ਹਤਿਆਰੇ, ਅੱਜ ਕਿਸ ਮੂੰਹ ਦੇ ਨਾਲ ਇਹ ਗੱਲ ਕਹਿ ਰਹੇ ਹੋ? ਤੁਸੀਂ ਜਦੋਂ ਸੰਵਿਧਾਨ ਦੀ ਹੱਤਿਆ ਕੀਤੀ, ਉਸ ਵੇਲੇ ਸੰਵਿਧਾਨ ਯਾਦ ਨਹੀਂ ਆਇਆ। ਔਰ ਇਸ ਕਰਕੇ ਅੱਜ ਦੇ ਦਿਹਾੜੇ ਨੂੰ ਅਸੀਂ ਸੁਚੇਤ ਕਰ ਰਹੇ ਹਾਂ ਕਿ ਹਿੰਦੁਸਤਾਨ ਦੀ ਹਰ ਰਾਜਨੀਤਿਕ ਪਾਰਟੀ, ਹਰ ਨੇਤਾ, ਸਾਡੀ ਖਾਸ ਕਰਕੇ ਭਾਰਤੀ ਜਨਤਾ ਪਾਰਟੀ ਸੁਚੇਤ ਹੈ, ਲੋਕਤੰਤਰ ਦੀ ਰੱਖਿਆ ਵਾਸਤੇ ਸੁਚੇਤ ਹੈ, ਸੁਚੇਤ ਹੈ ਔਰ ਜਾਗਰੂਕ ਹੈ ਔਰ ਜਾਗਰੂਕ ਰਹੇਗੀ।